ਅਸਲਾਮ ਵਾਲੇਕੁਮ ਉਮੀਦ ਕਹਦੀ ਆ ਤੁਸੀਂ ਸਾਰੇ ਖੈਰਿਆ ਬਣਾ ਰਹੇ ਹੋ ਭਾਈ ਰਣਜੀਤ ਸਿੰਘ ਟਡਰੀਆਂ ਵਾਲੇ ਨੂੰ ਲੈ ਕੇ ਵਿਵਾਦ ਜਿਹੜਾ ਵਾਦਾ ਜਾ ਰਿਹਾ ਹਾਈ ਕੋਰਟ ਨੇ ਉਹਨਾਂ ਦੇ ਉੱਤੇ ਐਫ ਆਈ ਆਰ ਕਰਨੇ ਦਾ ਹੁਕਮ ਦਿੱਤਾ ਪਰ ਹੁਣ ਉਹਨਾਂ ਦੇ ਹਵਾਲੇ ਨਾਲ ਇੱਕ ਜਿਹੜੀ ਵੱਡੀ ਖਬਰ ਹੋਰ ਸਾਹਮਣੇ ਆ ਰਹੀ ਹੈ ਉਹ ਇਹ ਹੈ ਕਿ ਉਹਨਾਂ ਦੇ ਚੇਲੇ ਜਿਹੜੇ ਐ ਉਹ 100-100 ਡਾਲਰ ਦੇ ਕਿ ਔਰਤਾਂ ਨੂੰ ਲੈ ਕੇ ਹੁੰਦੇ ਸੀਗੇ ਔਰ ਇਸ ਦੇ ਬਾਰੇ ਠੋਸ ਸਬੂਤ ਵੀ ਮੌਜੂਦ ਹੈਗੇ ਸਾਰਾ ਮਾਮਲਾ ਕੀ ਹੈ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ ਸੋ ਚੱਲ ਕੇ ਵੀਡੀਓ ਵੇਖਣੀ ਹੈ ਫਿਰ ਕਰਨੀ ਹੈ ਉਸ ਤੇ ਵਿਚਾਰ ਦੇਣੇ ਹਨ ਤੇ ਬਾਅਦ ਵਿੱਚ ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ ਬਹੁਤ ਧੰਨਵਾਦ ਕਰਦਾ ਹੁਣ ਅਗਲੀ ਗੱਲ ਕਰ ਲਈਏ ਕਿ ਅਸੀਂ ਗੱਲ ਕੀਤੀ ਸੀ ਸੰਤ ਸੂਰ ਸਿੰਘ ਦੀ ਠੀਕ ਹੈ ਹੋਰ ਕਈ ਸਾਧਾਂ ਦੀ ਸੂਰ ਸਿੰਘ ਦਾ ਤਾਂ ਕਿਉਂਕਿ ਇਸ ਇਹ ਇੱਕ ਬੰਦਾ ਇੱਕ ਸੰਤ ਇਦਾਂ ਦਾ ਜਿਨ੍ਹਾਂ ਨੇ ਕਾਫੀ ਵੱਡੇ ਲੈਵਲ ਤੇ ਜਿਹੜੇ ਚੰਗੇ ਮਹਾਪੁਰਖੀ ਉਹਨਾਂ ਦਾ ਵੀ ਨੁਕਸਾਨ ਕੀਤਾ ਬਹੁਤ ਵੱਡਾ ਗੰਦ ਪਾਇਆ ਇਹਨੇ ਜਨਾਨੀ ਕੋਈ ਨਹੀਂ ਛੱਡੀ ਆਪਣੀ ਚੇਲੀ ਚਪਾਟੀ ਕੋਈ ਨਹੀਂ ਛੱਡੀ ਅੱਜ ਵੀ ਇਹਦੇ ਕੋਲ ਚਾਰ ਜਨਾਨੀਆਂ ਸੰਤ ਸੂਰ ਸਿੰਘ ਨੇ ਚਾਰ ਜਨਾਨੀਆਂ ਰੱਖੀਆਂ ਨੇ ਮਿਨਿਮਮ ਨੇ ਜਦੋਂ ਕੋਈ ਪ੍ਰੋਗਰਾਮ ਹੁੰਦਾ ਵਿਸਾਖੀ ਦਾ ਪ੍ਰੋਗਰਾਮ ਆ ਗਿਆ ਜਾਂ ਇਹਨਾਂ ਦੇ ਸੰਪਟ ਪਾਠ ਆ ਗਏ ਮਾਗ ਦੇ ਜਾਪ ਅੱਗੇ ਆ ਗਏ ਤੇ ਫਿਰ 5-6 ਵੀ ਹੋ ਜਾਂਦੀਆਂ ਇਹ ਕਦੀ ਆ ਕਾਦੀਆਂ ਕੁਦੀਆਂ ਤੋਂ ਵੀ ਚੱਲ ਜਾਂਦੀ ਹੁੰਦੀ ਹੈ ਸੋ ਉਹ ਮਾਤਰਾ ਤੋਂ ਵੱਧ ਜਾਂਦੀ ਹੈ ਚਾਰ ਜਨਨੀਆਂ ਨੇ ਪੱਕੀਆਂ ਰੱਖੀਆਂ ਚਾਰ ਜਨਨੀਆਂ ਦੇ ਵਿੱਚ ਉਹ ਲਗਭਗ 99.9% ਜਨਨੀਆਂ ਉਹ ਹੁੰਦੀ ਹੈ ਜਿਨ੍ਹਾਂ ਦੇ ਘਰ ਵਾਲੇ ਮਰ ਜਾਂਦੇ ਆ ਜਿਨ੍ਹਾਂ ਦਾ ਕੋਈ ਤਲਾਕ ਹੋ ਜਾਂਦਾ ਆ ਆਪਸ ਵਿੱਚ ਬਣਦੀ ਨਹੀਂ ਉਹ ਸਾਰੀਆਂ ਜਨਨੀਆਂ ਇਹਨੇ ਰੱਖੀਆਂ ਹੁੰਦੀਆਂ ਸੋ ਇਹਨੇ ਜਿਆਦਾ ਮਾਤਰਾ ਜਗਤ ਪਾਇ ਮੈਂ ਪਿਛਲੇ ਦਿਨੀ ਇਹਨੂੰ ਖੁੱਲ ਕੇ ਐਕਸਪੋਜ਼ ਕੀਤਾ ਤੇ ਮੈਂ ਇਹਦੇ ਚੇਲਿਆਂ ਨੂੰ ਕਹਿਣਾ ਚਾਹੁੰਦਾ ਬੇਨਤੀ ਕਰ ਦੇਣਾ ਹੱਥ ਵੀ ਜੋੜ ਦੇਣਾ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਦੇਖੋ ਮੈਂ ਪਿਛਲੀ ਵੀਡੀਓ ਚ ਤੁਹਾਨੂੰ ਸਿੱਧਾ ਚੈਲੰਜ ਕੀਤਾ ਸੀ ਕਿ ਮੈਂ ਵੀ ਚਾਹੁੰਦਾ ਤੁਸੀਂ ਝੂਠਾ ਕਰ ਦਿਓ ਮੈਨੂੰ ਸੋ ਕਰੋ ਚੈਲੈਂਜ ਹਸਪਟ ਕਰੋ ਤੁਸੀਂ ਖੁੱਲ ਕੇ ਮੈਦਾਨ ਦੇ ਵਿੱਚ ਸਾਹਮਣੇ ਆਓ ਉਹ ਤੁਹਾਡਾ ਕਿੱਦਾਂ ਦਾ ਬਾਬਾ ਉਹ ਤੁਹਾਡਾ ਕਿੱਦਾਂ ਦਾ ਗੁਰੂ ਹੈ ਜਿਹੜਾ ਤੁਹਾਨੂੰ ਇਹ ਨਹੀਂ ਪਾਵਰ ਦੇ ਪਾਰਿਆ ਕਿ ਤੁਸੀਂ ਉਹਦੇ ਬਿਲਕੁਲ ਸਾਹਮਣੇ ਬੈ ਕੇ ਅੱਖ ਚ ਅੱਖ ਪਾ ਕੇ ਗੱਲ ਕਰਕੇ ਤੇ ਉਹਦੀਆਂ ਗੱਲਾਂ ਦਾ ਜਵਾਬ ਦੇ ਦਿਓ ਗੱਲਾਂ ਚ ਝੂਠਾ ਕਰ ਦਿਓ ਸੋਸ਼ਲ ਮੀਡੀਆ ਦਾ ਜਮਾਨਾ ਹੈ ਤੁਸੀਂ ਚੈਨਲਾਂ ਦੇ ਵਿੱਚ ਡਿਬੇਟ ਰੱਖ ਸਕਦੇ ਹੋ ਖੁੱਲੀ ਡਿਬੇਟ ਦਾ ਚੈਲੰਜ ਦੇ ਰਿਆ ਤੁਸੀਂ ਕਿਉਂ ਨਹੀਂ ਅਸੈਪਟ ਕਰ ਰਹੇ ਫਿਰ ਤੁਹਾਨੂੰ ਤੁਹਾਡਾ ਬਾਬਾ ਹੀ ਅਸੈਪਟ ਕਰਨ ਨਹੀਂ ਦੇ ਰਿਆ ਇਹਦਾ ਮਤਲਬ ਦਾਲ ਦੇ ਵਿੱਚ ਕੁਝ ਕਾਲਾ ਨਹੀਂ ਹੈ ਦਾਲ ਹੀ ਕਾਲੀ ਹੈ ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਜਿੰਨੇ ਵੀ ਚੇਲੇ ਸੂਰ ਸਿੰਘ ਨੂੰ ਤੇ ਜਾਂ ਹੋਰ ਨੂੰ ਜਿੱਥੇ ਜਿਹੜੇ ਇਹਨਾਂ ਦੇ ਕੋਲ ਆਪਣੀਆਂ ਜਨਾਨੀਆਂ ਭੇਜਦੇ ਕੁੜੀਆਂ ਭੇਜਦੇ ਆਪ ਜਾਂਦੇ ਨੇ ਉਹ ਇੱਕ ਗੱਲ ਛੋਟੀ ਜੀ ਕਿਉਂ ਨਹੀਂ ਸੋਚਦੇ ਕਿ ਤੁਸੀਂ ਆਪਣੇ ਬਾਬੇ ਨੂੰ ਕਹਿ ਕਿਉਂ ਨਹੀਂ ਦਿੰਦੇ ਕਿ ਬਾਬਾ ਜੀ ਦੀਆਂ ਸਾਰੀਆਂ ਗੱਲਾਂ ਦਾ ਜਵਾਬ ਦਿਓ ਮੂੰਹ ਤੋੜ ਜਵਾਬ ਦਿਓ ਸਾਹਮਣੇ ਬਹਿ ਕੇ ਦਿਓ ਪਿੱਠ ਪਿੱਛੇ ਨਾ ਦਿਓ ਮੇਰੇ ਤੋਂ ਮਗਰੋਂ ਬਹਿ ਕੇ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ ਮੇਰੇ ਸਾਹਮਣੇ ਬਹਿ ਕੇ ਜਵਾਬ ਦਿਓ ਮੈਨੂੰ ਵੀ ਸੰਤੁਸ਼ਟੀ ਹੋਏ ਲੋਕਾਂ ਨੂੰ ਵੀ ਸੰਤੁਸ਼ਟੀ ਹੋਏ ਫਿਰ ਉਸ ਤੋਂ ਬਾਅਦ ਗੱਲ ਕਰ ਲਈ ਢੱਡਰੀਆਂ ਵਾਲੇ ਦੀ ਮੈਂ ਪਿੱਛੇ ਬਿੱਟੂ ਐਕਸਪੋਜ਼ ਕੀਤਾ ਬਿੱਟੂ ਦੀਆਂ ਤਸਵੀਰਾਂ ਜਨਤਕ ਕੀਤੀਆਂ ਜੋ ਸਾਫ਼ ਸਾਹਮਣੇ ਲੱਭ ਰਿਹਾ ਹੈ ਜੋ ਕਰਤੂਤਾਂ ਕਰ ਰਿਹਾ ਹੈ ਉਹਦੇ ਵਿੱਚ ਢੱਡਰੀਆਂ ਵਾਲੇ ਨੇ ਕਿਉਂ ਨਹੀਂ ਹਜੇ ਤੱਕ ਕੋਈ ਜਵਾਬ ਦਿੱਤਾ ਢੱਡਰੀਆਂ ਵਾਲਿਆ ਤੈਨੂੰ ਯਾਦ ਹੋਣਾ ਤੂੰ ਬਾਕੀ ਬਾਬਿਆਂ ਨੂੰ ਬਾਕੀ ਹੋਰ ਨਾਲ ਤੂੰ ਗੱਲਾਂ ਕਰਦਾ ਸੀ ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰੋ ਤੇ ਮੈਂ ਵੀ ਕਹਿਣਾ ਚਾਹੁੰਦਾ ਤੂੰ ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰ ਮੀਡੀਆ ਰਾਈਆਂ ਆ ਜਾ ਪਿੱਛੇ ਗੱਲਾਂ ਬਾਤਾਂ ਚੱਲੀ ਤੂੰ ਕਿਹਾ ਕਿ ਮੀਡੀਆ ਦੇ ਵਿੱਚ ਹੀ ਆਜੋ ਡਿਬੇਟ ਕਰ ਲਓ ਮੈਂ ਕਹਿੰਦਾ ਮੀਡੀਆ 'ਚ ਹੀ ਆ ਜਾ ਡਿਬੇਟ ਕਰ ਲੈ ਮੇਰੇ ਨਾਲ ਜਿਹੜੀਆਂ ਮੈਂ ਫੋਟੋਆਂ ਵਾਇਰਲ ਕੀਤੀਆਂ ਔਰ ਮੇਰੇ ਕੋਲ ਕੱਲੀਆਂ ਫੋਟੋਆਂ ਨਹੀਂ ਆ ਮੈਂ ਅਗਲੀਆਂ ਵੀਡੀਓ ਦੇ ਵਿੱਚ ਆਡੀਓ ਕੁਛ ਕ ਇਹੋ ਜਿਹੀਆਂ ਜਾਰੀ ਕਰਾਂਗਾ ਜਿਹਦੇ 'ਚ ਤੇਰੇ ਚੇਲੇ ਜਿਹੜੇ ਆ 100-100 ਡਾਲਰ ਦੇ ਕੇ ਜਨਾਨੀਆਂ ਲਿਆ ਰਹੇ ਆ ਜਨਾਨੀਆਂ ਲਿਆ ਰਹੇ 100-100 ਡਾਲਰ ਦੇ ਕੇ ਔਰ ਸਾਰੀ ਆਵਾਜ਼ ਦੁਨੀਆ ਦੇਖੇਗੀ ਢੜਨੀ ਵਾਲਿਆਂ ਨੂੰ ਜਿਹੜੇ ਬੰਦੇ ਚੇਲੇ ਚਪਾਟੇ ਨੂੰ ਮੰਨਦੇ ਆ ਉਹ ਵੀ ਸੁਣਨਗੇ ਸਾਰੀ ਚੀਜ਼ਾਂ ਤੁਹਾਡੇ ਸਾਹਮਣੇ ਆ ਜਾਣਗੀਆਂ ਮੈਂ ਕਹਿੰਦਾ ਤੂੰ ਜਵਾਬ ਤੇ ਦੇ ਢੱਡਰੀਆਂ ਵਾਲੇ ਨੂੰ ਜਿਹੜੇ ਇਹਦੇ ਮੰਨਦੇ ਆ ਉਹ ਚੈਲੰਜ ਅਸੈਪਟ ਕਿਉਂ ਨਹੀਂ ਕਰਦੇ ਦੇਖੋ ਜੇ ਤੁਹਾਡਾ ਬਾਬਾ ਸੱਚਾ ਹੁੰਜੂ ਕਹਿੰਦਾ ਨਾ ਮੈਂ ਇਹ ਗੱਲਾਂ ਚ ਆਉਂਦਾ ਨਹੀਂ ਫਿਰ ਪਹਿਲਾਂ ਕਿਉਂ ਆਉਂਦਾ ਸੀ ਜਦੋਂ ਦੂਜਿਆਂ ਬਾਬਿਆਂ ਦੀ ਗੱਲਾਂ ਚੱਲਦੀਆਂ ਸੀ ਉਦੋਂ ਤੂੰ ਕਿਉਂ ਆਉਂਦਾ ਸੀ ਉਦੋਂ ਤੂੰ ਤੂੰ ਫੜਾਫੜ ਹਰੇਕ ਬੰਦੇ ਨੂੰ ਬੜੇ ਬੜੇ ਤਗੜੇ ਟੈਗ ਲਾ ਕੇ ਦੇ ਦਿੰਦਾ ਸੀ ਹੁਣ ਤੇਰੀਆਂ ਗੱਲਾਂ ਆ ਗਈਆਂ ਤੇ ਹੁਣ ਤੈਨੂੰ ਪਿੱਸੂ ਪੈਂਦੇ ਆ ਹੁਣ ਤੈਨੂੰ ਕੀ ਮੌਤ ਪੈਂਦੀ ਆ ਹੁਣ ਖੁੱਲ ਕੇ ਸਾਹਮਣੇ ਆ ਤੂੰ ਆਪ ਆ ਆਪਣੇ ਚਿਲੇ ਚਪਟਿਆਂ ਨੂੰ ਕਿਸੇ ਨੂੰ ਲਾਈਵ ਡਿਬੇਟ ਤੇ ਸੱਦੋ ਮੈਂ ਕਹਿੰਦਾ ਮੈਨੂੰ ਝੂਠਾ ਕਰ ਦੋ ਪਰ ਕਰੋ ਤੇ ਸਹੀ ਨੇ ਜੋ ਕਿ ਹੋ ਤੇ ਸਹੀ ਇਹ ਕੱਲੇ ਏ ਢੱਡਰੀਆਂ ਤੇ ਜਾਂ ਹੋਰ ਜਿੰਨੇ ਇਹ ਤੁਰੇ ਫਿਰਦੇ ਆ ਨਾ ਇਹਨਾਂ ਨੇ ਚੋਲੇ ਬਦਨਾਮ ਕਰ ਦਿੱਤੇ ਆ ਜਿਹੜੇ ਚੰਗੇ ਮਹਾਪੁਰਖ ਸੇਵਾ ਵਾਲੇ ਸੀ ਨਾ ਉਹਨਾਂ ਦਾ ਵੀ ਨੁਕਸਾਨ ਕਰ ਦਿੱਤਾ ਇਹਨਾਂ ਨੇ ਔਰ ਇਹਨਾਂ ਦਾ ਹਾਲ ਇੱਕੋ ਹੀ ਹੈ ਜਿਨ੍ਹਾਂ ਨੇ ਗੰਦ ਪਾਇਆ ਉਹਨਾਂ ਦਾ ਹਾਲ ਇੱਕੋ ਹੀ ਹੈ ਜਿਨ੍ਹਾਂ ਨੇ ਸਿੱਖ ਪੰਥ ਲਈ ਸੇਵਾ ਕੀਤੀ ਆ ਕੁਝ ਚੰਗਾ ਕੀਤਾ ਉਹਨਾਂ ਦਾ ਸਦਾ ਹੀ ਸਤਕਾਰ ਹੁੰਦਾ ਰਹੇਗਾ ਤੇ ਜਿਨ੍ਹਾਂ ਨੇ ਗੰਦ ਪਾਇਆ ਉਹਨਾਂ ਦਾ ਹੱਲ ਸਿਰਫ ਛੇਤਰ ਜੇ ਹੋਰ ਕੋਈ ਹੱਲ ਨਹੀਂ ਹੈਗਾ ਪਿਛਲੇ ਦਿਨਾਂ ਚ ਦੇਖ ਹੀ ਲਿਆ ਉਹਨਾਂ ਦਾ ਹੱਲ ਜੁੱਤੀਆਂ ਛੇਤਰ ਇਹੋ ਹੀ ਆ ਹੋਰ ਹੱਲ ਕੋਈ ਨਹੀਂ ਹੈਗਾ ਠੀਕ ਹੈ ਇਹ ਚੀਜ਼ ਤੁਸੀਂ ਅਪਣਾ ਲਓ ਪਰ ਅਗਲੀ ਵੱਡੀ ਗੱਲ ਹੁੰਦੀ ਹੈ ਦੇਖੋ ਇਹ ਐਡਾ ਤਗੜਾ ਫਲਾਵ ਵੱਧ ਕਿਦਾਂ ਗਿਆ ਐਨੇ ਭੇਖੀ ਬਾਬੇ ਸੰਤ ਬਾਬੇ ਫਲਾਣਾ ਟਮਕਾਣਾ ਮਹਾਪੁਰਖ 108 506 ਪਤਾ ਨਹੀਂ ਕਿਹੜੀ ਕਿ ਡਿਗਰੀ ਬਣ ਗਈ ਇਹ ਬਣ ਕਿਦਾਂਗੇ ਇਹਦਾ ਵੱਡਾ ਕਾਰਨ ਕੀ ਆ ਪੈਸਾ ਰੁਪਈਆ ਗਾਂਧੀ ਠੀਕ ਹੈ ਹੁਣ ਤੁਸੀਂ ਕੀ ਕਰਨਾ ਸਾਰਿਆਂ ਨੂੰ ਬੇਨਤੀ ਹੈ ਮੇਰੀ ਦੇਖੋ ਲਗਭਗ ਕਾਫੀ ਵੱਡੀ ਮਾਤਰਾ ਚ ਸਿੱਖ ਜਿਹੜਾ ਨਾ ਉਹ ਕਿਸੇ ਨਾ ਕਿਸੇ ਸਾਧ ਨਾਲ ਜੁੜਿਆ ਹੋਇਆ ਕਿਸੇ ਨਾ ਕਿਸੇ ਬਾਬੇ ਨਾਲ ਜੁੜਿਆ ਹੋਇਆ ਮੈਂ ਨਹੀਂ ਕਹਿੰਦਾ ਕਿ ਤੁਸੀਂ ਸਾਰੇ ਜਿੰਨੇ ਬਾਬਿਆਂ ਨੂੰ ਜੁੜੇ ਹੋਏ ਆ ਸਾਰੇ ਸਾਧ ਜਿਹੜੇ ਆ ਉਹ ਕੰਜਰ ਨੇ ਸਾਰਿਆਂ ਨੇ ਗੰਦ ਪਾਇਆ ਮੈਂ ਸਾਰਿਆਂ ਨੂੰ ਇੱਕੋ ਰਸਤੇ ਥਾਣੀ ਨਹੀਂ ਲਗਾਉਂਦਾ ਮੈਂ ਇੰਨੀ ਕੁ ਬੇਨਤੀ ਕਰਦਾ ਸਾਰੀ ਸਿੱਖ ਸੰਗਤ ਅੱਗੇ ਮੇਰੀ ਇੰਨੀ ਕੁ ਬੇਨਤੀ ਵਸ ਸੁਣ ਲੋ ਕਿ ਤੁਸੀਂ ਜਿੰਨੇ ਬਾਬੇ ਸੰਤ ਜਿਹਨੂੰ ਮਹਾਪੁਰਖ ਨੂੰ ਜਿਹੜੇ ਵੀ ਫਲਾਣੇ ਟਮਕਾਣੇ ਨੂੰ ਮੰਨਦੇ ਹੋ ਜਿੰਨੂੰ ਵੀ ਤੁਸੀਂ ਚੰਗਾ ਸਮਝਦੇ ਹੋ ਉਹਨੂੰ ਪੈਸਾ ਦੇਣਾ ਬੰਦ ਕਰ ਦਿਓ ਉਹਨੂੰ ਇੱਕ ਦੁੱक्की ਨਹੀਂ ਦੇਣੀ 1 ਰੁਪਈਆ ਨਹੀਂ ਦੇਣਾ ਚਾਹੇ ਜੋ ਮਰਜ਼ੀ ਹੋ ਜਾਏ ਜਿੰਨੇ ਮਰਜ਼ੀ ਤਰਲੇ ਮਾਰੇ ਚਾਹੇ ਉਹ ਕਹੇ ਕਿ ਮੇਰਾ ਕੈਨੇਡਾ ਦੇ ਵਿੱਚ ਮੇਰੀ ਕਿਸ਼ਤ ਦੇਣ ਵਾਲੀ ਆ ਚਾਹੇ ਉਹ ਕਹੇ ਮੇਰੇ ਸਥਾਨ ਦੀ ਫਲਾਨੀ ਸੇਵਾ ਚੱਲ ਰਹੀ ਆ ਮੈਂ ਜੀ ਫਤੇਗੜ ਸਾਹਿਬ ਲੰਗਰ ਲਾਉਣਾ ਜਾਂ ਮੈਂ ਕਿਤੇ ਆਨੰਦਪੁਰ ਸਾਹਿਬ ਲੰਗਰ ਲਾਉਣਾ ਜਾਂ ਮੈਂ ਕਿਤੇ ਦਰਬਾਰ ਸਾਹਿਬ ਕੋਈ ਸੇਵਾ ਕਰਨੀ ਕਿਸੇ ਵੱਡੇ ਇਤਿਹਾਸਿਕ ਸਥਾਨ ਦਾ ਵੀ ਨਾਂ ਲੈਂਦਾ ਨਾ ਕੋਈ ਬਾਬਾ ਕੋਈ ਬਾਬਾ ਕਿ ਧਿਆਨ ਨਾਲ ਸੁਣ ਲਿਓ ਕੋਈ ਵੀ ਸਾਧ ਚਾਹੇ ਉਹ ਚੰਗਾ ਚਾਹੇ ਉਹ ਮਾੜਾ ਤੁਸੀਂ ਉਹਨੂੰ 1 ਰੁਪਿਆ ਨਹੀਂ ਦੇਣਾ ਤੁਸੀਂ ਬਿਲਕੁਲ ਬਾਈ ਕਾਰਡ ਕਰ ਦਿਓ ਪੈਸਾ ਦੇਣਾ ਬੰਦ ਕਰ ਦਿਓ ਹੁਣ ਸਿੱਖ ਨੂੰ ਇੱਕੋ ਹੀ ਹਦਾਇਤ ਆ ਸ਼ੁਰੂ ਤੋਂ ਜੋਂ ਤੋਂ ਸਿੱਖੀ ਹੋਣ ਦੇ ਵਿੱਚ ਆਈ ਆ ਕਿ ਤੁਸੀਂ ਆਪਣਾ ਦਸਵੰਦ ਜ਼ਰੂਰ ਕਟਣਾ ਹੁਣ ਮੈਂ ਗੱਲ ਕਰ ਰਿਹਾ ਕਿ ਤੁਸੀਂ ਪੈਸੇ ਨਹੀਂ ਦੇਣੇ ਦਸਵੰਦ ਕਿੱਥੇ ਦੇਣਾ ਸਾਰਿਆਂ ਨੂੰ ਬੇਨਤੀ ਆ ਕਿ ਦਸਵੰਦ ਦਿਓ ਆਪਣੇ ਪਿੰਡ ਦੇ ਗੁਰੂ ਘਰ ਦੇ ਵਿੱਚ ਆਪਣੇ ਸ਼ਹਿਰ ਦੇ ਗੁਰੂ ਘਰ ਵਿੱਚ ਆਪਣੇ ਨਗਰ ਦੇ ਗੁਰੂ ਘਰ ਵਿੱਚ ਜਿਹੜਾ ਤੁਹਾਨੂੰ ਨੇੜੇ ਗੁਰੂ ਘਰ ਪੈਂਦਾ ਜਿੱਥੇ ਤੁਸੀਂ ਸਵੇਰੇ ਸ਼ਾਮ ਜਾ ਕੇ ਮੱਥਾ ਟੇਕਦੇ ਹੋ ਜਿਹੜਾ ਕੋਈ ਪਿੰਡ ਕਸਬੇ ਦਾ ਗੁਰੂ ਘਰ ਹੈ ਉੱਥੇ ਆਪਣਾ ਦਸਵੰਦ ਦਿਓ ਉੱਥੋਂ ਦਾ ਜਿਹੜਾ ਪਾਠੀ ਸਿੰਘ ਆ ਉੱਥੋਂ ਦੇ ਗਰੰਥੀ ਸਿੰਘਾਂ ਕੀਰਤਨੀਆਂ ਨੇ ਕਥਾਵਾਚਕ ਨੇ ਉਹਨਾਂ ਦੀਆਂ ਕਮੇਟੀਆਂ ਬਣੀਆਂ ਹੋਈਆਂ ਉਹਨਾਂ ਨੂੰ ਜਾ ਕੇ ਆਪਣਾ ਡੋਨੇਸ਼ਨ ਦਿਓ ਜਿਹੜਾ ਕਿਸੇ ਸਾਧ ਦੇ ਵਾਜੇ ਦੇ ਉੱਤੇ ਪੈਸੇ ਧਰਦੇ ਸੀ ਨਾ ਉਹ ਤੁਸੀਂ ਹੁਣ ਦੇਣੇ ਸ਼ੁਰੂ ਕਰ ਦਿਓ ਜਿਹੜੇ ਤੁਹਾਡੇ ਕੀਰਤਨ ਕਰਦਾ ਤੁਹਾਡੇ ਲੋਕਲ ਗੁਰਦਾਰੇ ਵਿੱਚ ਕਰਦਾ ਉਹਨਾਂ ਨੂੰ ਪੈਸੇ ਦਿਓ ਆਪਣਾ ਦਸਬੰਦ ਸਹੀ ਜਗ੍ਹਾ ਤੇ ਲਾ ਦਿਓ ਠੀਕ ਹੈ ਉਦੋਂ ਤੱਕ ਨਾ ਇਹਨਾਂ ਨੂੰ ਸਾਧਾ ਨੂੰ ਪੈਸੇ ਨਾ ਦਿਓ ਜਿੰਨਾ ਚਿਰ ਤੱਕ ਅਸਲੀਅਤ ਸਾਹਮਣੇ ਨਹੀਂ ਆ ਜਾਂਦੀ ਅਸਲੀਅਤ ਸਾਹਮਣੇ ਕਿੱਦਾਂ ਆਏਗੀ ਐਦਾਂ ਹੀ ਆਏਗੀ ਜਦੋਂ ਤੁਸੀਂ ਪੈਸਾ ਨਹੀਂ ਨਾ ਦਿੱਤਾ ਇਹ ਦੇਖੋ ਕਿੱਦਾਂ ਬਾਹਰ ਆਉਣੇ ਜੇ ਇਹਨਾਂ ਦਾ ਅੰਦਰ ਕਿੱਦਾਂ ਪਾਟ-ਪਾਟ ਕੇ ਬਾਹਰ ਆਉਣਾ ਇਹਨਾਂ ਨੇ ਰੋ ਪਟ ਕੇ ਕਹਿਣਾ ਕਿ ਸਾਨੂੰ ਪੈਸੇ ਦੇ ਦਿਓ ਅਸੀਂ ਮਰ ਚੱਲੇ ਆ ਇਹਨਾਂ ਦੇ ਵਿੱਚੋਂ 90% ਬਾਬੇ ਜਿਹੜੇ ਆ ਉਹ ਤੁਹਾਨੂੰ ਦਿਹਾੜੀਆਂ ਲਾਉਂਦੇ ਨਜ਼ਰ ਆਉਣਗੇ ਮਿਸਤਰੀਆਂ ਦੇ ਨਾਲ ਜਾਇਆ ਕਰਨਗੇ ਚੌਂਕਾਂ ਦੇ ਵਿੱਚ ਖੜਿਆ ਕਰਨਗੇ ਗੱਲ ਮੇਰੀ ਨੋਟ ਕਰ ਲਿਓ ਇਹਨਾਂ ਝੂਠੇ ਸਾਧਾਂ ਦਾ ਹਾਲ ਇਹੀ ਹੋਣਾ ਜੇ ਅੱਜ ਵੀ ਤੁਸੀਂ ਕਿੱਡੇ-ਕੱਡੇ ਵੱਡੇ ਲੀਡਰ ਜਿਹੜੇ ਆ ਹੁਣ ਮਾਫੀਆ ਮੰਗਦੇ ਆਪੇ ਆਪਣੇ ਗੁਨਾਹ ਜਿਹੜੇ ਕਬੂਲ ਕਰਦੇ ਦੇਖੇ ਆ ਇਦਾਂ ਦੇ ਹਾਲ ਇਹਨਾਂ ਦੇ ਵੀ ਹੋਣ ਵਾਲੇ ਨੇ ਬਹੁਤ ਜਲਦੀ ਹੋਣਗੇ ਪਰ ਉਹ ਕਾਰ ਕੌਣ ਸਕਦੇ ਇੱਕ ਆਮ ਬੰਦਾ ਕਰ ਸਕਦਾ ਆਮ ਸੰਗਤ ਕਰ ਸਕਦੀ ਹੈ ਜੇ ਆਮ ਸੰਗਤ ਆਵਾਜ਼ ਚੁੱਕ ਕੇ ਵੱਡੇ-ਵੱਡੇ ਲੀਡਰਾਂ ਨੂੰ ਵਰਸ਼ੇ ਫੜਾ ਸਕਦੀ ਹੈ ਤੋ ਕੀ ਨਹੀਂ ਕਰ ਸਕਦੀ ਸਾਰਾ ਕੁਝ ਸੰਗਤ ਦੇ ਹੱਥ ਆ ਕਿਉਂਕਿ ਸੰਗਤ ਦੇ 10-10 ਰੁਪਏ 100-100 ਰੁਪਏ ਜਿਹੜੇ ਹਨ ਉਹ ਕਰੋੜਾਂ ਖਰਬਾਂ ਦੇ ਵਿੱਚ ਅਮਾਉਂਟ ਬਣ ਜਾਂਦੀ ਹੈ ਤਾਂ ਹੀ ਇਹਨਾਂ ਕੋਲ ਇਸ ਵੇਲੇ ਡਿਫੈਂਡਰ ਗੱਡੀਆਂ ਲੈਂਡ ਕਰੂਜ਼ਰ ਫੋਰਚੂਨ ਫੋਰਚੂਨ ਨੂੰ ਤੇ ਇਹ ਸਮਝਦੇ ਜਿੱਦਾਂ ਇੱਕ ਆਮ ਬੰਦਾ अल्टੋ ਗੱਡੀ ਨੂੰ ਸਮਝਦਾ ਸੋ ਇਹ ਸਾਰੀਆਂ ਚੀਜ਼ਾਂ ਦੀ ਜੜ ਅਹੀਂ ਆ ਜੇ ਬਾਬਾਵਾਦ ਜ਼ਿਆਦਾ ਫੈਲਿਆ ਉਹਦੇ ਜ਼ਿੰਮੇਵਾਰ ਅਸੀਂ ਆ ਸਾਡੇ ਸਿਰੋਂ ਹੀ ਬਾਬੇ ਅੱਜ ਮਸ਼ਕਰੀਆਂ ਮਾਰਦੇ ਆ ਮਹਿੰਗੀਆਂ ਮਹਿੰਗੀਆਂ ਰਾਡੋ ਦੀਆਂ ਘੜੀਆਂ ਪਾਉਂਦੇ ਆ ਰੋਲੈਕਸ ਦੀਆਂ ਘੜੀਆਂ ਪਾਉਂਦੇ ਨੇ ਉਹਦੇ ਸਾਰੇ ਜ਼ਿੰਮੇਵਾਰ ਅਹੀਂ ਆ ਕਈ ਪਿੰਡਾਂ ਦੇ ਵਿੱਚ ਨਾ ਸਾਦਾ ਨੇ ਕੀ ਕੀਤਾ ਕਿ ਅਹੀਂ ਜੀ ਫਲਾਣੇ ਪਿੰਡ ਸੇਵਾ ਕਰਾ ਰਹੇ ਆ ਉੱਥੇ ਸਾਡੀ ਲਾਂਗਰ ਹਾਲ ਬਣ ਰਿਹਾ ਜੀ ਉੱਥੇ ਦੀਵਾਨ ਹਾਲ ਬਣ ਰਿਹਾ ਉੱਥੇ ਫਰਸ਼ ਪਾਉਣਾ ਜੀ ਟੈਲਾਂ ਲਾਉਣੀਆਂ ਉਹਦੇ ਨਾਂ ਤੇ ਸੇਵਾ ਇਕੱਠੀ ਕਰਦੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਪਿੰਡਾਂ ਵਾਲਿਆਂ ਨੂੰ ਕਿ ਜੇ ਤੁਹਾਡੇ ਨਗਰਾਂ ਦੇ ਵਿੱਚ ਕਿਸੇ ਵੀ ਸਾਧ ਦੀ ਕਿਸੇ ਵੀ ਬਾਬੇ ਦੀ ਚਾਹੇ ਉਹ ਚੰਗਾ ਚਾਹੇ ਮਾੜਾ ਤੁਹਾਡੀਆਂ ਨਜ਼ਰਾਂ 'ਚ ਬਹੁਤ ਵਧੀਆ ਹੈ ਚੰਗਾ ਪ੍ਰਚਾਰਕ ਹੈ ਤਾਂ ਵੀ ਉਹਨੂੰ ਆਖੋ ਕਿ ਵੀਰ ਜੀ ਬਾਬਾ ਜੀ ਬੇਨਤੀ ਹੈ ਇਹ ਸੇਵਾ ਛੱਡ ਦਿਓ ਹੁਣ ਉਹ ਆਪ ਕਰਾਓ ਆਪ ਕਰਾਓ ਪਿੰਡ ਦੀ ਕਮੇਟੀ ਬਣਾਓ ਜਾਂ ਪਿੰਡ ਦੀ ਪੰਚਾਇਤ ਨੂੰ ਜ਼ਿੰਮੇਵਾਰੀ ਦਿਓ ਤੇ ਜਾਂ ਸਭ ਤੋਂ ਵਧੀਆ ਰਹੇਗਾ ਕਿ ਪਿੰਡ ਦੇ ਨੌਜਵਾਨਾਂ ਨੂੰ ਜ਼ਿੰਮੇਵਾਰੀ ਦਿਓ ਆਪਣੇ ਪਿੰਡ ਦੇ ਗੁਰਦੁਆਰੇ ਦੀ ਕਿਸੇ ਸਾਧ ਦੇ ਹੱਥ ਚ ਫੜਾਉਣ ਦੀ ਲੋੜ ਨਹੀਂ ਆ ਉਹਨੂੰ ਦੁੱਕੀ ਨਾ ਦਿਓ ਤੇ ਇਹ ਵੀ ਉਹ ਸਾਧ ਨੂੰ ਕਹਿ ਦਿਓ ਕਿ ਸਾਡੇ ਪਿੰਡ ਦੇ ਨਾਂ ਤੇ ਤੂੰ ਲੋਕਾਂ ਦੇ ਪਿੰਡਾਂ ਚ ਜਾ ਕੇ ਗ੍ਰਹੀ ਨਹੀਂ ਕਰਨੀ ਜੇ ਤੂੰ ਸਾਡੇ ਪਿੰਡ ਦੇ ਨਾਂ ਤੇ ਕਿਸੇ ਦੇ ਪਿੰਡ ਗ੍ਰਹੀ ਕੀਤੀ ਤੇ ਫਿਰ ਕਹੀਂ ਨਾ ਕਿ ਤੇਰੀ ਸੇਵਾ ਕਰ ਦਿੱਤੀ ਆ ਠੀਕ ਹੈ ਇਸ ਤਰੀਕੇ ਨਾਲ ਅਹੀਂ ਆਪਣਾ ਸਿੱਖ ਪੰਥ ਬਚਾ ਸਕਦੇ ਆ ਮੇਰੇ ਹਿਸਾਬ ਨਾਲ ਅੱਜ ਦੀ ਰੇਟ ਚ ਹਰ ਬੰਦਾ ਸਿਆਣਾ ਪਰ ਜਿਹੜਾ ਮੈਂ ਹੁਣ ਤੱਕ ਸੋਚਿਆ ਕਿ ਇਹਦਾ ਹੱਲ ਇਹੋ ਹੀ ਹੈ ਕਿਉਂਕਿ ਸਾਰੇ ਪਵਾੜੇ ਦੀ ਜੜ ਜਿਹੜੀ ਹੈ ਨਾ ਉਹ ਪੈਸਾ ਤੇ ਪੈਸਾ ਲੁੱਟਣ ਦਾ ਤਰੀਕਾ ਕੀ ਹੈ ਹੈ ਤੇ ਸਾਰੇ ਬਿਜ਼ਨਸਮੈਨ ਤੁਸੀਂ ਜੇ ਸੋਚਣਾ ਸ਼ੁਰੂ ਕਰੋਗੇ ਨਾ ਆਪਣੇ ਦਿਮਾਗ ਤੋਂ ਤੁਹਾਨੂੰ ਸਾਰੇ ਕਾਰੋਬਾਰੀ ਲੱਭਣਗੇ ਸਾਰੇ ਬਿਜ਼ਨਸਮੈਨ ਲੱਭਣਗੇ ਕਹਿਣ ਨੂੰ ਕਹਿ ਦੰਗੇ ਕਿ ਸਾਡੇ ਮਹਾਪੁਰਖ ਤੇ ਮੰਗ ਕੇ ਪੈਸ਼ਾ ਨਹੀਂ ਲੈਂਦੇ ਤੇ ਮਹਾਪੁਰਖ ਤੇ ਪੈਸਾ ਛੱਡਦੇ ਵੀ ਨਹੀਂ ਆ ਵਾਜੇ ਤੋਂ ਪੈਸੇ ਇਹਨਾਂ ਨੇ ਚੁੱਕ ਲੈਣੇ ਮਹਾਰਾਜ ਦੇ ਸਰੂਪ ਅੱਗੇ ਪੈਸੇ ਪਏ ਹੁੰਦੇ ਆ ਉਹ ਵੀ ਇਹ ਲੈ ਜਾਂਦੇ ਕਿਉਂਕਿ ਮਹਾਰਾਜ ਦਾ ਸਰੂਪ ਵੀ ਆਪਣਾ ਹੀ ਲੈ ਕੇ ਹੁੰਦੇ ਆ ਅੱਜਕੱਲ ਜ਼ਿਆਦਾਤਰ ਬਾਬੇ ਫਿਰ ਇਹਨਾਂ ਨੇ ਲਿਫਾਫੇ ਦੇ ਵਿੱਚ ਪੇਟਾ ਵਖਰੀ ਲੈ ਲੈਣੀ ਆ ਤੇ ਜਦੋਂ ਇਹਨੇ ਸਮਾਪਤੀ ਦੇ ਬਾਬੇ ਨੇ ਤੁਰਨ ਲੱਗਣਾ ਉਦੋਂ ਤੁਸੀਂ ਜੇਬਾਂ 'ਚ ਵਕਰੇ ਤੇ ਪੈਸੇ ਉਹਦੇ ਤੋਂ ਉਹਨਾਂ ਨੇ ਕਿ ਇਹਨੇ 500 ਕਿਹਨੇ 1000 2000 ਇਸ ਤਰੀਕੇ ਨਾਲ ਗੇਮ ਸਾਰੀ ਪੈਸਿਆਂ ਦੀ ਪੈਸਾ ਪਵਾੜੇ ਦੀ ਜਿਹੜਾ ਪੈਸਾ ਦੇਣਾ ਬੰਦ ਕਰ ਦਿਓ ਤੇ ਗੱਡੀ ਲਈ ਤੇ ਆਜੂਗੀ ਸਿੱਖ ਪੰਥ ਚੜ੍ਹਦੀ ਕਲਾ ਦੇ ਵਿੱਚ ਹੋ ਜੂਗਾ ਔਰ ਇੱਕ ਹੋਰ ਬੇਨਤੀ ਹੈ ਕਿ ਜ਼ਿਆਦਾਤਰ ਪਿੰਡਾਂ ਦੇ ਵਿੱਚ ਜਿਹੜੇ ਹਨ ਉਹ ਵਧੀਆ ਗਰੰਥੀ ਸਿੰਘ ਆਉਣਾ ਚਾਹੁੰਦੇ ਆ ਪਰ ਉਹ ਜਿਹੜੀਆਂ ਕਮੇਟੀਆਂ ਨੇ ਉਹ ਜ਼ਿਆਦਾ ਤਨਖਾਹ ਫੋਰਡ ਨਹੀਂ ਕਰ ਸਕਦੀਆਂ ਸੋ ਜੇ ਤੁਸੀਂ ਪੈਸਾ ਉਧਰੋਂ ਬਚਾ ਲੋਗੇ ਤੇ ਉਹ ਪਿੰਡਾਂ ਦੇ ਵਿੱਚ ਤੁਸੀਂ ਗਰੰਥੀ ਸਿੰਘ ਦੀ ਤਨਖਾਹ ਜ਼ਿਆਦਾ ਕਰ ਦਿਓ ਫਿਰ ਉਸ ਤੋਂ ਬਾਅਦ ਕੋਸ਼ਿਸ਼ ਕਰੋ ਕਿ ਸੰਥਿਆ ਕੀਤੀ ਹੋਏ ਗਰੰਥੀ ਸਿੰਘ ਨੇ ਕੀਰਤਨੀਆਂ ਜਿਹੜਾ ਹੋਏ ਉਹ ਵਧੀਆ ਵੈਲ ਐਜੂਕੇਟਿਡ ਹੋਏ ਕੀਰਤਨ ਸਿੱਖਿਆ ਹੋਏ ਤੇ ਬੱਚਿਆਂ ਦਾ ਵੀ ਮਨ ਲੱਗੇਗਾ ਹੁਣ ਬੱਚਿਆਂ ਦੀ ਗੱਲ ਆ ਗਈ ਜਦੋਂ ਵੀ ਬੱਚਿਆਂ ਨੂੰ ਛੁੱਟੀਆਂ ਪੈਂਦੀਆਂ ਗਰਮੀਆਂ ਸਰਦੀਆਂ ਦੀ ਜਦੋਂ ਵੀ ਛੁੱਟੀਆਂ ਹੁੰਦੀਆਂ ਤੁਹਾਡੇ ਨੇੜੇ ਜਿੱਥੇ ਵੀ ਗੁਰਗ੍ਰੰਥ ਸਾਹਿਬ ਦੀ ਸੰਥਿਆ ਹੁੰਦੀ ਆ ਉੱਥੇ ਆਪਣੇ ਬੱਚਿਆਂ ਨੂੰ ਸੰਥਿਆ ਕਰਾ ਲਈਏ ਤੇ ਸਾਡਾ ਭੜਾ ਹੈ ਸਾਡਾ ਕੱਲ ਜਿਹੜਾ ਉਹ ਵਧੀਆ ਹੋ ਜਾਏਗਾ ਨਹੀਂ ਤੇ ਸਾਡਾ ਬੇੜਾ ਕਰਕ ਇਹਨਾਂ ਸਾਧਾ ਨੇ 100% ਕਰ ਦੇਣਾ ਵੈਸੇ ਕਾਫੀ ਹੱਦ ਤੱਕ ਕਰ ਵੀ ਦਿੱਤਾ ਹੈ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਇਹ ਬੀਬੀਆਂ ਦਾ ਹਾਲ ਤੁਸੀਂ ਦੇਖਿਆ ਹੀ ਆ ਕੱਲੀਆਂ ਚਲੋ ਬੀਬੀਆਂ ਕਸੂਰਵਾਰ ਨਹੀਂ ਹੈਗਾ ਹੈਗੀਆਂ ਬੰਦੇ ਵੀ ਕਸੂਰਵਾਰ ਨੇ ਕਿਉਂਕਿ ਬੰਦੇ ਉਹਨਾਂ ਨੂੰ ਰੋਕਦੇ ਨਹੀਂ ਹੈਗੇ ਬੱਚਿਆਂ ਨੂੰ ਸੰਥਿਆ ਕਰਾਈ ਹੋਊਗੀ ਬੱਚਿਆਂ ਨੂੰ ਪੂਰਾ ਗਿਆਨ ਹੋਏਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫਿਰ ਅਗਲੀ ਪੀੜ੍ਹੀ ਜਿਹੜੀ ਹੈ ਉਹਨਾਂ ਨੂੰ ਇਹ ਗੁਮਰਾਹ ਨਹੀਂ ਕਰ ਸਕਦੇ ਤੇ ਇਹ ਅਸਲ 'ਚ ਸੰਥਿਆ ਲੈਣ ਵੀ ਨਹੀਂ ਦਿੰਦੇ ਤੁਸੀਂ ਜਿੰਨੇ ਸਾਧਾਂ ਦੇ ਦੀਵਾਨ ਸੁਣਦੇ ਹੋ ਕਿੰਨੇ ਕ ਸਾਧ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਸੰਥਿਆ ਲਓ ਕੋਈ ਤੁਸੀਂ ਗੁਰਗਨ ਸਾਹਿਬ ਨੂੰ ਆਪ ਪੜੋ ਸਮਝੋ ਕਿੰਨੇ ਕੁ ਸਾਥ ਕਹਿੰਦੇ ਆ ਕੋਈ ਨਹੀਂ ਕਹਿੰਦਾ ਸਭ ਆਪਣੇ ਮਹਾਪੁਰਖ ਫਲਾਣਾ ਟਮਕਾਣਾ ਜੀ ਨੇ ਉਹ ਕੀਤਾ ਸਾਡੇ ਮਹਾਪੁਰਖ ਫਲਾਣਾ ਟਮਕਾਣਾ ਜੀ ਦੇ ਇਹ ਬਚਨ ਕਰ ਦਿੱਤੇ ਇਹ ਫਲਾਣਾ ਬੱਚਾ ਜਿਹੜਾ ਸਾਡੇ ਮਹਾਪੁਰਖਾਂ ਦੇ ਬਚਨਾਂ ਨਾਲ ਹੋਇਆ ਆਹ ਬੱਚਾ ਮੇਰੇ ਬਚਨਾਂ ਨਾਲ ਹੋਇਆ ਉਹ ਬਚਨ ਜਿਹੜੇ ਉਹ ਮੈਂ ਸੰਤ ਸੂਰ ਸਿੰਘ ਉਹ ਵੇਖੇ ਆ ਬਚਨ ਕਿੱਥੇ ਹੁੰਦੇ ਇਹਦੇ ਜਾ ਕੇ ਉਹ ਕਿੱਥੇ ਬਚਨ ਕਰਦਾ ਹੁੰਦਾ ਨਾ ਉਹ ਵੀ ਮੈਨੂੰ ਪਤਾ ਮੈਂ ਬੜੇ ਵੀਡੀਓ ਦੇ ਵਿੱਚ ਖੋਲ ਚੁੱਕਿਆ ਉਹ ਸਾਰੀਆਂ ਗੱਲਾਂ ਬਾਤਾਂ ਹੋਰ ਵੱਡੀ ਗੱਲ ਜਿਹੜੀ ਆ ਕਿ ਸਹਿਜ ਪਾਠ ਵੱਤ ਵੱਤ ਜਿੰਨਾ ਹੋ ਸਕਦਾ ਸਾਲ ਦੇ ਵਿੱਚ ਬਹੁਤਾ ਨਹੀਂ ਕਰ ਸਕਦੇ ਇੱਕ ਸਹਿਜ ਪਾਠ ਕਰਾਇਆ ਕਰੋ ਜੇ ਬਹੀ ਲੋਕਾਂ ਦੀ ਗੱਲ ਨਾ ਕਰੀ ਅਸੀਂ ਆਪਣੀ ਗੱਲ ਕਰ ਲਈਏ ਤੇ ਸਾਡੇ ਜੋ ਪਰਿਵਾਰ ਸਾਡੇ ਤਾਏ ਚਾਚੇ ਰਲਕੇ ਸਾਰੇ ਨੇ ਸਾਲ ਦੇ ਵਿੱਚ ਬਹੁਤਾ ਨਹੀਂ ਤੇ ਇੱਕ ਸਹਿਜ ਪਾਠ ਜਿਹੜਾ ਉਹ ਜ਼ਰੂਰ ਕਰਦੇ ਨੇ ਤੇ ਆਪ ਹੀ ਕਰਦੇ ਨੇ ਕੋਈ ਵੀ ਬਾਹਰੋਂ ਪਾਠੀ ਸਿੰਘ ਨਹੀਂ ਆਉਂਦਾ ਇੱਕ ਵੱਖਰਾ ਆਨੰਦ ਆ ਤੇ ਉਹਦੇ ਵਿੱਚ ਤੁਹਾਨੂੰ ਹੋਰ ਜ਼ਿਆਦਾ ਸੰਤੁਸ਼ਟੀ ਮਿਲੇਗੀ ਸਮਝੋਗੇ ਉਸ ਚੀਜ਼ ਨੂੰ ਬਾਣੀ ਪੜੋਗੇ ਤੁਹਾਨੂੰ ਹੋਰ ਨੌਲੇਜ ਮਿਲੇਗੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਸਾਰਾ ਸੰਸਾਰ ਹੀ ਸਮਾਇਆ ਪਿਆ ਸਾਰੇ ਹਰੀਗ ਪਾਸੇ ਦਾ ਗਿਆਨ ਤੇ ਜੇ ਪੜਾਂਗੇ ਕੁਝ ਕਰਾਂਗੇ ਤੇ ਤਾਂ ਹੀ ਅੱਗੇ ਆਪਣੇ ਬੱਚਿਆਂ ਨੂੰ ਸਮਝਾਵਾਂਗੇ ਤੇ ਫਿਰ ਇਹਨਾਂ ਸਾਧਾਂ ਤੋਂ ਖਲਾਸੀ ਵੀ ਸਾਡੀ ਤਾਂ ਹੀ ਹੋਣੀ ਹੈ ਹੋਰ ਕੋਈ ਹੱਲ ਨਹੀਂ ਜੇ ਹੈਗਾ ਇਹਨਾਂ ਨੇ ਕਿਸੇ ਨਾ ਕਿਸੇ ਬਹਾਨੇ ਨਾਲ ਸਾਨੂੰ ਲੁੱਟੀ ਜਾਣਾ ਹੁਣ ਦੇਖੋ ਚਪੈਰਾ ਸਾਹਿਬ ਜਿੱਦਾਂ ਚਪੈਰਾ ਸਾਹਿਬ ਠੀਕ ਅਸੀਦਾਂ ਸਾਹਿਬ ਹੁੰਦਾ ਬਹੁਤ ਸਤਿਕਾਰ ਆ ਦਿਲੋਂ ਚਾਹੁੰਦੇ ਆ ਕਿ ਸਾਰੇ ਜੁੜਨ ਬਾਣੀ ਪੜਨ ਪਰ ਉਹਦੇ ਨਾਂ ਤੇ ਬਿਜ਼ਨਸ ਵੀ ਤੇ ਚੱਲ ਪਿਆ ਨਾ ਬਿਜ਼ਨਸ ਦੇਖੋ ਕਿੱਡੇ ਵੱਡੇ ਲੈਵਲ ਤੇ ਪਹੁੰਚ ਗਿਆ ਮੈਂ ਸ਼ਿਦਾਂ ਸਾਹਿਬ ਦੀ ਗੱਲ ਨਹੀਂ ਕਰ ਰਿਹਾ ਮੈਂ ਗੱਲ ਕਰ ਰਿਹਾ ਕੈਨੇਡਾ ਦੇ ਵਿੱਚ ਸੂਰ ਸਿੰਘ ਦਾ ਮੁੰਡਾ ਹੈ ਤੇ ਉਸੇ ਚਪੈਰਾ ਸਾਹਿਬ ਤੋਂ ਕਮਾਈ ਕਰ ਕਰਕੇ ਤੇ ਉਹ ਅੱਗੇ-ਅੱਗੇ ਪ੍ਰਾਪਰਟੀਆਂ ਖਰੀਦ ਰਿਹਾ ਹੁਣ ਕਹਿ ਰਿਹਾ ਕਿ ਇੱਕ ਹੋਰ ਬਨਾਜ ਬਣਾਣੀ ਆ ਇੱਕ ਹੋਰ ਬਣਾ ਲਾਂਗੇ ਫਿਰ ਹੋਰ ਬਣਾ ਲਾਂਗੇ ਠੀਕ ਹੈ ਇਸ ਤਰੀਕੇ ਨਾਲ ਇੱਕ ਬਿਜ਼ਨਸ ਆ ਠੀਕ ਹੈ ਇਹ ਧਰਮ ਦੇ ਨਾਂ ਤੇ ਇੱਕ ਬਿਜ਼ਨਸ ਚੱਲ ਪਿਆ ਕਦੇ ਸੰਪੜਪਾੜ ਚੱਲ ਪੈਂਦਾ ਕਦੇ ਚਪੈਰਾ ਸਾਹਿਬ ਚੱਲ ਪੈਂਦਾ ਕਦੇ ਮਾਗਦੇ ਜਾਪ ਚੱਲ ਪੈਂਦੇ ਆ ਇਹ ਸਾਰੇ ਅਲੱਗ-ਅਲੱਗ ਜਿਹੜੇ ਪੈਸੇ ਕਰਕੇ ਆ ਅੱਜ ਜੇ ਸਾਦਾ ਦੇ ਡੇਰਿਆਂ ਤੋਂ ਗੋਲਕਾਂ ਚੱਕੀਆਂ ਜਾਣ ਇਹਨਾਂ ਨੂੰ ਲੋਕ ਪ ਦੇਣਾ ਬੰਦ ਕਰ ਦੇਣ ਤੇ ਇਹ ਸਭ ਰੁਲ ਜਾਣਗੇ ਕਿਤੇ ਕੋਈ ਸਿਸਟਮ ਨਹੀਂ ਜੇ ਚੱਲਣਾ ਦਸਬੰਦ ਦੋ ਆਪਣੇ ਪਿੰਡ ਦੇ ਗੁਰੂ ਘਰ ਨੂੰ ਸਟਰੋਂਗ ਕਰੋ ਪਿੰਡ ਦੇ ਬੱਚਿਆਂ ਨੂੰ ਕੈਮ ਕਰੋ ਆਪਣੀ ਐਜੂਕੇਸ਼ਨ ਦੇ ਉੱਤੇ ਲਾਓ ਸਾਡੀ ਕੌਮ ਨੂੰ ਇੱਕੋ ਇੱਕ ਸਹਾਰਾ ਬਚਾ ਸਕਦਾ ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨੂੰ ਪੜੋ ਸਮਝੋ ਉਹਦੇ ਤੇ ਅਮਲ ਕਰ ਲੋ ਆਪਣਾ ਪਰਿਵਾਰ ਆਪਣਾ ਪਿੰਡ ਜਿਹੜਾ ਉਹਨੂੰ ਸੰਭਲੋ ਮੈਂ ਕਹਿੰਦਾ ਉਹ ਸਭ ਤੋਂ ਵਧੀਆ ਹੈ ਇਸ ਭਾਈ ਰਣਜੀਤ ਸਿੰਘ ਦੇ ਬਾਰੇ ਅੱਗੇ ਹੀ ਮਾਮਲਾ ਜਿਹੜਾ ਵਾ ਗਰਮ ਹੈ ਔਰ ਐਸੀ ਐਸੀਆਂ ਖਬਰਾਂ ਆ ਰਹੀਆਂ ਹੈਗੀਆਂ ਮੈਂ ਇਹ ਜਿਹਨਾਂ ਨੂੰ ਸੁਣ ਕੇ ਬਹੁਤ ਜ਼ਿਆਦਾ ਹੈਰਾਨਗੀ ਵੀ ਹੋ ਰਹੀ ਹੈ ਕਿ ਵਾਕਈ ਆਇਆ ਹੀ ਇਹ ਮਾਮਲਾ ਜਿਹੜਾ ਆਇਆ ਉਹ ਪੇਸ਼ ਆਇਆ ਹੈ ਜਾਂ ਇਹਦੇ ਬਾਰੇ ਜਿਹੜੀਆਂ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਇਹਦੇ ਵਿੱਚ ਹਕੀਕਤ ਹੈ ਵੀ ਜਾਂ ਸਿਰਫ ਇਹ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਦ ਦੇਈ ਹੈ ਭਾਈ ਰਣਜੀਤ ਸਿੰਘ ਟੰਡਰਿਆਂ ਵਾਲੇ ਨੇ ਵੀ ਲਾਈਵ ਆ ਕੇ ਇਹ ਪੈਗਾਮ ਦਿੱਤਾ ਹੈ ਕਿ ਮੇਰੇ ਉੱਤੇ ਐਫ ਆਈ ਆਰ ਦੇ ਹਾਈ ਕੋਰਟ ਦਾ ਆਰਡਰ ਆਇਆ ਹੈ ਔਰ ਮੈਂ ਇਹ ਤਾਅਨ ਕਰਾਂਗਾ ਪੁਲਿਸ ਦੇ ਨਾਲ ਜਿਹੜੀਆਂ ਵੀ ਏਜੰਸੀਆਂ ਜਿਹੜੇ ਮਹਿਕਮੇ ਕਰਨ ਦੇ ਹੈ ਤਫਤੀਸ਼ ਵਿੱਚ ਮੈਂ ਉਹਨਾਂ ਦੇ ਨਾਲ ਪੂਰਾ ਤਾਅਨ ਕਰਾਂਗਾ ਮੈਨੂੰ ਕਿਸੇ ਕਿਸਮ ਦਾ ਡਰ ਖੋਫ ਨਹੀਂ ਹੈਗਾ ਸਬੂਤ ਲਿਆ ਕੇ ਮੈਨੂੰ ਅਗਰ ਕੋਈ ਗਲਤ ਸਾਬਤ ਕਰਦਾ ਤੇ ਬੇਸ਼ੱਕ ਉਹ ਕਰ ਦਵੇ ਲੇਕਿਨ ਜਿਹੜੀ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਹੈ ਕੋਈ ਹੈ ਕਿ ਉਹਨਾਂ ਦੇ ਚੀਲੇ ਜਿਹੜੇ ਆ वो सौ सौ डालर दे के औरतों को लेके आते और इस हवाले न सबूत भी मौजूद हैगी है ये सिर्फ किसी ने एवं गल नहीं की उन्होंने बदनाम करने वास्ते हम देखना यह है ਕਿ ਆਇਆ ਵਾਕੀ ਇਸ ਚੀਜ਼ ਦੇ ਸਬੂਤ ਮਿਲਦੇ ਆ ਜਾਂ ਨਹੀਂ ਮਿਲਦੇ ਔਰ ਦੂਸਰਾ ਜਿਹੜਾ ਭਾਈ ਰਣਜੀਤ ਸਿੰਘ ਟੱਡਰੀਆਂ ਵਾਲੇ ਦੇ ਉੱਤੇ ਇਲਜ਼ਾਮ ਲੱਗਾ ਹੈ ਉਸ ਕਾਂਟ ਦਾ ਉਸ ਦੇ ਵੀ ਕੋਈ ਠੋਸ ਸਬੂਤ ਸਾਹਮਣੇ ਆਉਂਦੇ ਆ ਕਿ ਨਹੀਂ ਬਹੁਤ ਜਲਦ ਇਹ ਵੀ ਚੀਜ਼ਾਂ ਜੜੀਆਂ ਮੈਂ ਕਲੀਅਰ ਹੋ ਜਾਣਗੀਆਂ ਅਗਰ ਤੇ ਉਹ ਸੱਚੇ ਹੋਣਗੇ ਤੇ ਫਿਰ ਤੇ ਸਾਫ਼ ਜ਼ਾਹਿਰ ਹੋ ਜਾਏਗਾ ਕਿ ਜਦੋਂ ਸਬੂਤ ਹੀ ਨਹੀਂ ਕੋਈ ਹੋਏਗਾ ਫਿਰ ਤੇ ਉਹ ਸੱਚੇ ਸਾਬਤ ਹੋਏ ਲੇਕਿਨ ਅਗਰ ਸਬੂਤ ਮਿਲ ਗਏ ਤੇ ਫਿਰ ਉਹਨਾਂ ਵਾਸਤੇ ਜਿਹੜਾ ਵਾ ਉਹ ਉਂ ਪਰੇਸ਼ਾਨੀ ਹੋਰ ਵਾਦੀਏਗੀ ਮੁਸੀਬਤਾਂ ਵਾਸਤੇ ਹੋਰ ਵਾਦੀਏਗੀ ਬਾਕੀ ਦੂਸਰਾ ਜਿਹੜਾ ਇਸ ਮੇਰੇ ਸਿੱਖ ਵੀਰ ਨੇ ਵੀ ਕਿਹਾ ਕਿ ਜ਼ਰੂਰਤ ਹੈਗੀ ਹੈ ਹੁਣ ਜਿਸ ਚੀਜ਼ ਦੀ ਜਿਸ ਅ ਅੱਜ ਕੱਲ ਦੇ ਦੌਰ ਦੇ ਵਿੱਚ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬੋਗੋਰ ਮਤਾਲਿਆ ਕੀਤਾ ਜਾਵੇ ਔਰ ਉਸ ਦੇ ਉੱਤੇ ਅਮਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਆਪਣੇ ਆਪ ਇਸ ਚੀਜ਼ ਦੇ ਸਰਚ ਕੀਤੀ ਜਾਵੇ ਨਾ ਕਿ ਸਿਰਫ ਦੂਸਰਿਆਂ ਕੋ ਸੁਣਨੇ ਦਾ ਕਰਿਆ ਜਾਵੇ ਜਾਂ ਦੂਸਰਿਆਂ ਦੇ ਕੋਲ ਹੀ ਜਾ ਕੇ ਉਸਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ ਬਲਕਿ ਆਪਣੇ ਤੋਂ ਸਮਝਿਆ ਜਾਵੇ ਔਰ ਬਾਕੀ ਆਪਣੇ ਪਿੰਡ ਦੇ ਜਿਹੜੇ ਗੁਰਦੁਆਰੇ ਆ ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ ਅਹ ਤਾਂ ਕਿ ਤੁਹਾਨੂੰ ਅਹ ਜਿਹੜੀ ਹੈ ਉੱਥੋਂ ਹੀ ਅਹ ਅਹ knowledge ਮਿਲ ਸਕੇ ਔਰ ਤੁਹਾਨੂੰ ਦੂਰ ਦਰਾਜ ਕਿਤੇ ਨਾ ਜਾਣਾ ਪਵੇ, ਵੀਰੋ ਤੁਹਾਡਾ ਇਸ ਮੁੱਦੇ ਦੇ ਬਾਰੇ ਕੀ ਖਿਆਲ ਹੈ ਤੁਸੀਂ ਕੀ ਰਾਏ ਰੱਖਦੇ ਹੋ ਕਮੈਂਟਾਂ ਵਿੱਚ ਲਾਜ਼ਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ video ਦੇ ਨਾਲ ਅੱਲਾ ਹਾਫ਼ਿਜ਼